ਵਾਲਾ ਤੇ ਦਬੁਰਜੀ ਭਾਨਾ ਭਗੌੜਾ ਜੀ, ਤੁਸੀਂ ਵੀ ਤਿਆਰ ਰਹੋ ਇਸ ਮੈਚ ਤੋਂ ਬਾਅਦ। ਭਾਨਾ ਭਗੌੜਾ ਜੀ ਸਾਡੇ ਵੀਰ ਨੇ, ਤਿਆਰ ਰਹਿਣਗੇ। ਲਓ ਸਾਹਮਣੇ ਪ੍ਰਦੀਪ ਨੌਜਵਾਨ ਗੱਭਰੂ ਕਬੱਡੀ ਪਾ ਰਿਹਾ ਮੇਰੇ ਵੀਰੋ। ਪ੍ਰਦੀਪ ਕਬੱਡੀ ਕਬੱਡੀ ਕਬੱਡੀ, ਗੋਰਾ ਗਿੱਦੜਵਿੰਡੀ ਪਿੰਡ ਵਾਲਾ, ਪਿਆਰ ਨਾਲ ਗਵਾਂਢੀਓ। ਓਏ ਆ ਕੀ ਆ ਯਾਰ, ਆ ਕੀ ਗੱਲ ਹੈ?
ਹੁਣ ਨਹੀਂ, ਹੁਣ ਵੀਰ ਵੀਰੇ ਕਾਹਦੇ ਪਿੱਛੇ ਸ਼ਦਾਈਓ?
ਪ੍ਰਦੀਪ ਨਹੀਂ, ਤੂੰ ਗਲਤ ਹੈ ਇੱਥੇ।
ਭੋਲਿਓ।
ਪ੍ਰਦੀਪ ਐਦਾਂ ਚੰਗਾ ਨਹੀਂ ਲੱਗਦਾ, ਤੁਸੀਂ ਜੂਨੀਅਰ ਹੋ, ਗੋਰਾ ਫੇਰ ਵੀ ਕਿਤੇ ਨਾ ਕਿਤੇ ਸੀਨੀਅਰ ਹੈ। ਸੋ ਮੇਰਾ ਭਰਾ ਬਣ ਕੇ ਇਹਨੂੰ ਪਿਆਰ ਨਾਲ। ਸਿੱਧਵਾਂ ਬੇਟ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਹੈ ਗੋਰੇ। ਸਿੱਧਵਾਂ ਬੇਟ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ ਸਿੱਧਵਾਂ ਬੇਟ।
ਰੁਪਿੰਦਰ ਰੁਪਿੰਦਰ ਇਹਨਾਂ ਨੂੰ ਇਕੱਠੇ ਜੇ ਕਰੀ ਫੇਰ ਭਾਈ ਬਣਿਆ। ਮਿਹਰ ਕਰੇ ਪ੍ਰਮਾਤਮਾ, ਪਿਆਰ ਬਣਿਆ ਰਵੇ। ਰੁਪਿੰਦਰ ਇਹਨਾਂ ਨੂੰ ਸੱਦ ਕੇ ਨਾ ਇੱਕ ਵਾਰੀ ਗਲਵੱਕੜੀ ਪਵਾ ਇਹਨਾਂ ਦੀ। ਆਏ ਥੋੜਾ ਮਾਂ ਖੇਡ ਹੈ ਸਾਡੀ।
ਹੈਲੋ ਹੈਲੋ, ਪੈ ਗਈਆਂ ਬਾਬਾ ਜੀ ਜੱਫੀਆਂ ਪੈ ਪੈ ਗਈਆਂ, ਕਿਉਂਕਿ ਜੇ ਉਹ ਕੈਮਰੇ ਮੂਹਰੇ ਪਾਉਂਦੇ ਆ ਫਿਰ ਪਤਾ ਕੀ ਚੱਕ ਕੇ ਉੱਤੇ ਲਿਖਿਆ ਹੁੰਦਾ, ਭਾਈ ਅੱਜ ਫੇਰ ਤੂੰ ਤੂੰ ਮੈਂ ਮੈਂ ਹੋਈ ਤੇ ਫੇਰ ਜੱਫੀਆਂ ਪਾਈਆਂ। ਇਹ ਸਾਡੀ ਕਬੱਡੀ ਨੂੰ ਇਹ ਗੱਲਾਂ ਜਿਹੜੀਆਂ ਪਿੱਛੇ ਲਿਜਾ ਰਹੀਆਂ। ਸੋ ਕਈ ਵਾਰੀ ਹਾਈਪਰ ਹੋਇਆ ਤਾਂ ਪਤਾ ਨਹੀਂ ਲੱਗਦਾ, ਪਰ ਉਹਨੇ ਪ੍ਰਦੀਪ ਨੇ ਉਹਨੂੰ ਸੌਰੀ ਕਹਿ ਦਿੱਤਾ ਹੈ। ਸੋ ਬਹੁਤ ਬਹੁਤ ਧੰਨਵਾਦ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਈਏ। ਆਓ ਜੁੜੀਏ ਅਗਲੇ।